P, ਪੰਜਾਹ H P ਤੋਂ ਆਪਾਂ ਡੇਢ ਸੌ H P plus ਕਰਤੀ ਹੈ ਨਾ, ਕਰ ਤਾਂ ਦਿੱਤੀ ਵੀਰੇ।
ਹਾਂ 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 ਇਹਦੇ ਹਾਂ, ਹੁਣ ਇਹਦਾ ਮਗਰ ਨੁਕਸਾਨ ਕੀ ਆ ਜਾਂ ਗੇਅਰ ਨੂੰ ਜਾਂ ਇੰਜਨ ਨੂੰ, ਇਹ ਇਹ ਨੁਕਸਾਨ ਆ।
ਮਗਰ ਵੀ ਜਿਹੜਾ ਹਾਂ ਹੂੰ
ਇਹ ਨੌਲੇਜ ਵਾਲੀ ਗੱਲ ਆ, ਇਹ ਕਮੈਂਟ ਕਰਨ ਵਾਲਾ ਸੋਚ ਕੇ ਵੀਡੀਓ ਦੇਖ ਕੇ ਚੱਲ ਹਨਾ ਬੰਦਾ ਸ਼ੇਅਰ ਕਰੇ।
ਕਰੇ
ਇਹ ਤਿੰਨ ਮਿੰਟ ਹੀ ਚੱਲ ਸਕਦਾ।
ਤਿੰਨ ਮਿੰਟ ਸਿਰਫ ਚੱਲੇਗਾ।
ਹਾਂ, ਹੁਣ ਅਗਲਾ ਕਹਿੰਦਾ ਵੀ ਜੇ ਤੇਰਾ ਟਰੈਕਟਰ ਦੋ ਸੌ ਪਾਵਰ ਕੱਢ ਸਕਦਾ ਤਾਂ ਫਿਰ ਲੋਕ ਕਮਲੇ ਆ ਜਿਹੜੇ ਡੇਢ ਡੇਢ ਸੌ ਪਾਵਰ ਦੇ ਟਰੈਕਟਰ ਲੈਂਦੇ ਆ, ਜਿਹੜੇ ਵੀਹ ਵੀਹ ਲੱਖ ਲਾਉਂਦੇ ਉਹ ਪਾਗਲ ਆ ਗਏ।
ਹਾਂ ਹਾਂ ਉਹ ਸਹੀ ਆਪਦੀ ਜਗ੍ਹਾ।
ਉਹ ਵੀਰੇ ਪਾਗਲ ਨਹੀਂ, ਉਹ ਸਹੀ ਆ, ਪਾਗਲ ਤਾਂ ਆਪਾਂ ਹੀ ਆ।
ਹਾਂ, ਆਪਾਂ ਹੀ ਆ।
ਹਾਂ, ਆਪਣੀ ਗੇਮ ਆ, ਆਪਾਂ ਨੁਕਸਾਨ ਵੀ ਹੁੰਦਾਗਾ।
ਹਾਂ ਬਈ ਆਪਾਂ ਥੋੜੇ ਸਮੇਂ ਲਈ ਚਲਾਉਣਾ।
ਇਹ ਟਰੈਕਟਰ ਪਾਵਰ ਕੱਢ ਰਿਹਾਗਾ ਡੇਢ ਦੋ ਸੌ ਹਾਰਸ ਪਾਵਰ ਆ, ਕੋਈ ਸ਼ੱਕ ਨਹੀਂ, ਪਰ ਇਹ ਤਿੰਨ ਮਿੰਟ ਹੀ ਚੱਲ ਸਕਦਾ।
ਹੂੰ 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 ਇਹ ਤੋਂ ਉੱਤੇ ਇੱਕ ਲਿਮਟ ਹੈ ਬਈ, ਇਹਦੇ ਉੱਤੇ ਆਪਾਂ ਚਲਾ ਨਹੀਂ ਸਕਦੇ ਇਹਨੂੰ।
ਹਾਂ ਹਾਂ ਹਾਂ
ਹਾਂ, ਤੁਸੀਂ ਆਖੋ ਵੀ ਚਾਰ ਘੰਟੇ ਬਾਈ, ਪੰਜ ਘੰਟੇ ਬਾਈ, ਉਹ ਨਹੀਂ ਚੱਲਦੇ।
ਹਾਂ ਹਾਂ ਹੁਣ ਆਪਾਂ ਡੇਢ ਸੌ ਪਾਵਰ ਦਾ ਵੀਹ ਲੱਖ ਲਾ ਕੇ ਲਿਆ, ਉਹਨੂੰ ਦਿਨ ਰਾਤ ਚਲਾਓ, ਉਹਦਾ ਥੱਲੋਂ ਲੈ ਕੇ ਉੱਪਰ ਤੱਕ ਬੇਸ ਕੰਪਨੀ ਨੇ ਇੱਕ ਸੌ ਵੀਹ ਪਾਵਰ ਦਾ ਬੰਨਿਆ ਹੈਗਾ ਹਨਾ।
ਹਾਂ ਹਾਂ ਇੱਕ ਸੌ ਵੀਹ ਪਾਵਰ ਦਾ ਦਿੱਤਾ, ਮਗਰ ਵੀ ਟਰਾਂਸਮਿਸ਼ਨ ਦਿੱਤਾ।
ਹਾਂ, ਮਗਰ ਵੀ ਦਿੱਤਾਗਾ।
ਹਾਂਜੀ,
ਹੁਣ ਇਹ ਟਰੈਕਟਰ ਆ ਜਿਹੜਾ, ਇਹ ਤਿੰਨ ਮਿੰਟ ਹੱਦ ਚੱਲ ਸਕਦਾ, ਇਹ ਸਵਾ ਤਿੰਨ ਮਿੰਟ ਵੀ ਨਹੀਂ ਚੱਲ ਸਕਦਾ।
ਠੀਕ, ਉੱਤੇ ਨਹੀਂ ਚੱਲ ਸਕਦਾ।
ਤੁਸੀਂ ਮੇਲਿਆਂ ਦਾ ਟਾਈਮ ਦੇਖੋਗੇ, ਦੋ ਮਿੰਟਾਂ ਤੋਂ ਪਹਿਲਾਂ ਪਹਿਲਾਂ ਟਰੈਕਟਰ ਬਲਾਸਟ ਹੋ ਜਾਂਦੇ ਆ। ਪਾਵਰ, ਹਾਂ, ਪਾਵਰ ਕੱਢ ਰਿਹਾ, ਕੋਈ ਸ਼ੱਕ ਨਹੀਂ।
ਦੋ ਹਾਂ
ਹੁਣ ਮੇਲਿਆਂ 'ਚ ਅਕਸਰ ਦੇਖਦੇ ਹਾਂ ਅਸੀਂ ਨੱਬੇ ਨੱਬੇ।
ਹੂੰ।